ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ। ਗੱਲ ਇਸ ਤਰ੍ਹਾਂ ਹੈ ਜੀ ਕਿ ਇੱਥੋਂ ਅੱਜ ਤੋਂ ਦੋ ਤਰੀਕ ਵਾਲੇ ਦਿਨ ਕਾਫੀ ਤਗੜਾ ਜਿਹੜਾ ਵਾ ਕਿ ਪਿੰਡ ਦੇ ਵਿੱਚ ਵਾਰਦਾਤ ਹੋਈ ਆ ਲੁੱਟ ਖੋਹ ਦੀ, ਜਿਸ ਦੇ ਵਿੱਚ ਜਾਨੋਂ ਮਾਰਨ ਦੀ ਨੀਅਤ ਨਾਲ ਇਸ ਮੁੰਡੇ ਦੇ ਰਾਤ ਦਾਤਰ ਮਾਰੇ ਆ, ਲੁੱਟ ਖੋਹ ਕੀਤੀ ਗਈ ਆ। ਉਸ ਤੋਂ ਬਾਅਦ ਸਵੇਰੇ ਤਿੰਨ ਤਰੀਕ ਨੂੰ ਆ ਮੁੰਡੇ ਨੂੰ ਦਾਤਰ ਮਾਰੇ ਗਏ ਆ ਸਵੇਰੇ ਪੰਜ ਵਜੇ। ਇਹਨੂੰ ਕਹਿੰਦੇ ਕਿ ਤੂੰ ਦਾਖਲ ਕਿਉਂ ਕਰਾ ਕੇ ਆਇਆ, ਪਿੰਡ ਦੇ ਕਰਕੇ ਮਦਦ ਕੀਤੀ, ਜਿਸ ਦੇ ਵਿੱਚ ਕਿ ਪੁਲਿਸ ਨੇ ਅਜੇ ਤੱਕ ਕੋਈ ਬੰਦਾ ਅਰੈਸਟ ਨਹੀਂ ਕੀਤਾ। ਉਹ ਵੀ ਪੂਰੇ ਪਿੰਡ ਨੇ ਦੋ ਬੰਦਿਆਂ ਨੂੰ ਭੱਜ ਕੇ ਫੜ ਕੇ ਬਾਹਰੋਂ ਫੜਾਇਆ ਤੇ ਫਿਰ ਜਾ ਕੇ ਬੰਦੇ ਫੜੇ। ਹੁਣ ਜਿਹੜੇ ਉਹ ਦੂਜੇ ਬੰਦੇ ਆ, ਉਹ ਆ ਕੇ ਰਫਲਾਂ ਲੈ ਕੇ ਘੁੰਮ ਰਹੇ ਆ ਕਿ ਇਹਨਾਂ ਨੂੰ ਅਸੀਂ ਗੋਲੀ ਮਾਰਨੀ ਆ। ਕਿ ਸਾਰੇ ਮੁਹੱਲੇ ਨੇ ਇੱਥੇ ਦੇਖੋ ਸਾਰੇ ਸਾਈਨ ਕੀਤੇ ਆ ਕਿ ਜੇਕਰ ਉਹਨਾਂ ਦਾ ਕੋਈ ਵੀ ਜਾਨੀ ਮਾਲੀ ਨੁਕਸਾਨ ਕਰ ਦਈਏ, ਉਹਦੇ ਵਿੱਚ ਜਿਹੜਾ ਕਿ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਏਗੀ, ਕਿਉਂਕਿ ਵੱਡੇ ਪੱਧਰ ਤੇ ਉਹ ਵੀ ਨਸ਼ਾ ਤਸਕਰ ਆ, ਨਸ਼ਾ ਵੇਚਣ ਦਾ ਕੰਮ ਕਰਦੇ ਉਹ ਬੰਦੇ। ਉਹਨੂੰ ਲੁੱਟਾਂ ਖੋਹਾਂ ਵੀ ਕਰਦੇ। ਜਿਹੜੇ ਸਬਜ਼ੀਆਂ ਵਾਲੇ ਵਿਚਾਰੇ ਜਾਂਦੇ ਆ ਸਵੇਰੇ ਸਵੇਰੇ ਮੰਡੀ ਨੂੰ, ਉਹਨਾਂ ਕੋਲੋਂ ਲੁੱਟਾਂ ਖੋਹਾਂ ਕਰਦੇ ਆ, ਉਹਨਾਂ ਨੂੰ ਦਾਤਰ ਵੀ ਮਾਰਦੇ ਆ। ਬੜੀ ਵਾਰੀ ਕਹਿ ਚੁੱਕੇ ਆ ਕਿ ਉੱਥੇ ਚੌਂਕੀ ਬਣਨੀ ਚਾਹੀਦੀ ਆ। ਮਾਨਯੋਗ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਦਿੱਤਾ, ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦੇ ਦਿੱਤਾ ਕਿ ਜੇਕਰ ਆਪਣਾ ਦੋ ਦਿਨਾਂ ਦੇ ਅੰਦਰ ਅੰਦਰ ਨਾ ਬੰਦੇ ਅਰੈਸਟ ਕੀਤੇ, ਫਿਰ ਜਿਹੜਾ ਹਾਈਵੇ ਰੋਡ ਬੱਲਾ ਵੱਲਾ ਬੰਦ ਕੀਤਾ ਜਾਊਗਾ ਮਹੱਲਾ ਨਿਵਾਸੀਆਂ ਵੱਲੋਂ।
ਮੇਰਾ ਨਾਮ ਬਾਈ ਧਰਮਿੰਦਰ। ਭਾਜੀ, ਮਾਮਲਾ ਇਹੋ ਹੀ ਆ ਕਿ ਮੰਨ ਲਾ ਵੀ ਬਾਰਾਂ ਤੇਰਾਂ ਦਿਨ ਹੋ ਗਏ ਆ, ਵੀਰ ਦੇ ਸੱਟਾਂ ਲਾਈਆਂ, ਇਹਦਾ ਕੰਨ ਵੱਢਿਆ ਵਾ, ਇਹਨੂੰ ਦਾਖਲ ਕਰਾ ਕੇ ਆਉਣ ਮੈਂ ਤੇ ਵੀਰ ਸਤਨਾਮ ਪੰਜ ਵਜੇ ਆ ਗਏ, ਇਹਦਾ ਉਹਨਾਂ ਦਾਤਰ ਮਾਰਦੇ, ਸਿਰ 'ਚ ਮਾਰਦੇ, ਬਾਂਹ ਤੋੜਦੀ ਆ, ਫ੍ਰੈਕਚਰ ਕਰਤੀ ਆ। ਮੰਗ ਹੁਣ ਇਹੋ ਹੀ ਆ ਵੀ ਆਪਾਂ ਅਹ, ਮੋਹਕਮਪੁਰਾ ਥਾਣਾ ਆਪਾਂ ਨੂੰ ਲੱਗਦਾ ਵਾ, ਕੋਈ ਸੁਣਵਾਈ ਨਹੀਂ ਹੋਣ ਡਈ। ਜਿੱਦਣ ਜਾਣ ਡਿਆ ਮਹਾ ਗੋਂਗਲੂਆਂ ਦੀ ਮਿੱਟੀ ਪਰ ਪੁਲਿਸ ਵਾਲੇ ਝਾੜਦੇ ਆ। ਅਸੀਂ ਦੇਖੋ ਕਹਿੰਦੇ ਵੀ ਮਹੱਲਾ, ਸਾਰਾ ਮਹੱਲਾ ਤੇ ਤੁਹਾਡੇ ਨਾਲ ਆ, ਵੀ ਤੁਸੀਂ ਤੁਸੀਂ ਕਦੇ ਕੋਈ ਡਰਨ ਦੇ ਜੇ? ਤੁਸੀਂ ਤੇ ਚਲੋ ਮੰਨ ਲਓ ਵੀ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਆਪਾਂ ਕੰਮ ਕਰਨੇ, ਆਪਾਂ ਕਿਹੜਾ ਵੀ ਦਾਤਰ ਫੜ ਕੇ ਗਾੜੀ ਆਉਣ ਡੇ ਆ। ਜਨਤਾ ਤੁਹਾਡੇ ਨਾਲ ਹੈ, ਤੁਸੀਂ ਜਨਤਾ ਦਾ ਸਾਥ ਦਿਓ। ਬਾਕੀ ਤਾਂ ਹੁਣ ਖੌਫ ਹੀ ਨਹੀਂ ਆ। ਸ਼ਰੇਆਮ ਆਉਣਗੇ ਭਾਜੀ, ਇਹੋ ਕਰਨ ਦੇ ਵੀ ਇਹੋ ਜਿਹੇ ਬੰਦਿਆਂ ਨੂੰ ਨੱਥ ਪਾਈ ਜਾਵੇ। ਇਹੋ ਜਿਹੇ ਬੰਦੇ ਜਿਹੜੇ ਇਹ ਸਮਾਜ ਦਾ ਕਲੰਕ ਆ ਸਮਾਜ ਦਾ। ਇਹਨਾਂ ਦੇ ਕੋਲ ਵੈਪਨ ਵੀ ਹੈਗੇ ਆ, ਵੈਪਨ ਲੈ ਕੇ ਆਉਂਦੇ, ਡ- ਡਰਾਉਂਦੇ ਧਮਕਾਉਂਦੇ ਆ। ਇਹ ਇਹੋ ਗੱਲ ਕਹਿੰਦੇ ਵੀ ਜਿਹੜਾ ਇਹਦੇ ਜਿੰਨਾਂ ਨੇ ਇਹਨਾਂ ਦਾ ਸਾਥ ਦਿੱਤਾ, ਉਹਦੇ ਵਿੱਚ ਠਾਹ ਗੋਲੀ ਮਾਰਨੀ ਆ।